ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਗੁਰੂ ਤੇਗ ਬਹਾਦਰ ਜੀ ਦੀ ਸ਼ਹਾਦਤ ਤੋਂ ਬਾਅਦ ਸੀਸ ਲੈ ਕੇ ਸਿੱਖ ਦਿੱਲੀ ਤੋਂ ਚੱਲ ਪਿਆ। ਸੀਸ ਨਾ ਲੱਭਣ ਤੇ ਸਿਪਾਹੀ ਦੌੜੇ ਘੋੜਿਆਂ ਤੇ। ਸਿੱਖ ਨੇ ਅੱਗੇ ਹੋ ਕੇ ਗੱਡੇ ਜਾਂਦੇ ਸਨ, ਸੀਸ ਗੱਡੇ ਵਿੱਚ ਰੱਖ ਦਿੱਤਾ। ਸਿਪਾਹੀ ਤਲਾਸ਼ੀ ਲਈ ਚਲੇ ਗਏ, ਗੱਡੇ ਵੇਖਣ ਲੱਗੇ। ਜੇ ਅੱਗੇ ਜਾਂਦੇ ਹਨ ਸਿਰ ਪਿਛਲੇ ਗੱਡੇ 'ਚ ਆ ਜਾਂਦਾ ਹੈ, ਜੇ ਪਿੱਛੇ ਜਾਂਦੇ ਹਨ ਤਾਂ ਅਗਲੇ ਗੱਡੇ ਵਿੱਚ ਚਲਾ ਜਾਂਦਾ ਹੈ। ਸਿਵਾਏ ਸਿੱਖ ਤੋਂ ਹੋਰ ਕਿਸੇ ਨੂੰ ਦਿਸਦਾ ਨਹੀਂ। ਇੱਧਰ ਸੋਢੀ ਸੁਲਤਾਨ ਅੰਤਰਜਾਮੀ ਸਤਿਗੁਰੂ ਜੀ ਨੂੰ ਭਾਣਾ ਵਰਤਣ ਦਾ ਪਤਾ ਲੱਗ ਪਿਆ। ਦੋ ਸਿੱਖ ਤਿਆਰ ਕਰਕੇ ਘੋੜਿਆਂ ਤੇ ਦਿੱਲੀ ਨੂੰ ਖਬਰ ਲੈਣ ਘੱਲੇ। ਨਾਲ ਕਹਿ ਦਿੱਤਾ, ਜੇ ਦਿੱਲੀ ਤੋਂ ਕੋਈ ਸਿੱਖ ਆਉਂਦਾ ਰਸਤੇ ਵਿੱਚ ਮਿਲ ਜਾਵੇ ਤਾਂ ਉੱਥੋਂ ਪਰਤ ਆਣਾ। ਇਸ ਤਰ੍ਹਾਂ ਹੋਇਆ, ਸਿੱਖ ਮਿਲ ਪਿਆ, ਉਹ ਪਰਤ ਆਏ। ਖਬਰ ਦਿੱਤੀ ਕਿ ਸੀਸ ਲੈ ਕੇ ਸਿੱਖ ਆ ਰਿਹਾ ਹੈ, ਕੀਰਤਪੁਰ ਠਹਿਰੇਗਾ, ਅੱਗੋਂ ਜਿਵੇਂ ਆਪ ਜੀ ਦਾ ਹੁਕਮ। ਗੁਰੂ ਜੀ ਨੇ ਮਾਤਾ ਜੀ ਨੂੰ ਪੁੱਛਿਆ, ਉਹਨਾਂ ਕਿਹਾ ਸੀਸ ਇੱਥੇ ਲਿਆਓ। ਗੁਰੂ ਜੀ ਨੇ ਸੁੰਦਰ ਵਿਮਾਨ ਬਣਵਾਇਆ, ਸੁਗੰਧੀਆਂ ਮੰਗਵਾਈਆਂ, ਪੁਸ਼ਪ ਲਏ, ਸੰਗਤਾਂ ਨੂੰ ਨਾਲ ਲੈ ਕੇ ਕੀਰਤਪੁਰ ਆਏ। ਇੱਥੋਂ ਵਿਮਾਨ ਵਿੱਚ ਸੀਸ ਰੱਖ ਸ਼ਬਦ ਕੀਰਤਨ ਕਰਦੇ, ਪੁਸ਼ਪ ਵਰਸਾਉਂਦੇ, ਸੁਗੰਧੀਆਂ ਛਿਣਕਾਉਂਦੇ ਸ੍ਰੀ ਅਨੰਦਪੁਰ ਸਾਹਿਬ ਪੁੱਜੇ। ਚੰਦਨ ਦੀ ਚਿਖਾ ਤੇ ਰੱਖ ਕੇ ਸੰਸਕਾਰ ਕੀਤਾ ਗਿਆ। ਸੀਸ ਲਿਆਉਣ ਵਾਲਾ ਸਿੱਖ ਤੋਂ ਸਾਰੀ ਕਥਾ ਸੁਣੀ ਤੇ ਉਸ ਸਿੱਖ ਨੂੰ ਰੰਗਰੇਟਾ ਗੁਰੂ ਕਾ ਬੇਟਾ ਕਹਿ ਕੇ ਗੁਰੂ ਜੀ ਨੇ ਨਿਵਾਜਿਆ। ਤਵਾਰੀਖ ਖਾਲਸਾ ਵਿੱਚ ਇਸ ਸਿੱਖ ਦਾ ਨਾਮ ਭਾਈ ਜੈਤਾ ਜੀ ਲਿਖਿਆ ਹੈ। ਮਜ਼ਹਬੀ ਸਿੱਖ ਸੀ, ਅੰਮ੍ਰਿਤ ਛਕ ਕੇ ਜੀਵਨ ਸਿੰਘ ਨਾਮ ਹੋਇਆ। ਰੰਗਰੇਟੇ ਗੁਰੂ ਕੇ ਬੇਟੇ ਦਾ ਵਰ ਭਾਈ ਜੈਤੇ ਨੂੰ ਦਿੱਤਾ। ਭਾਈ ਜੀਵਨ ਸਿੰਘ ਦਸਮ ਪਾਤਸ਼ਾਹ ਨਾਲ ਜੰਗਾਂ ਯੁੱਧਾਂ ਵਿੱਚ ਸ਼ਾਮਲ ਰਿਹਾ। ਆਨੰਦਗੜ੍ਹ ਕਿਲ੍ਹੇ ਦੇ ਨਾਲ ਉੱਪਰ ਯਾਦਗਾਰ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।